ਇੱਧਰ ਲੈ ਨਾ ਇੱਕ ਅੱਧਾ ਲੋਗੋ ਫੇਰ ਹੀ ਲੱਗੂਗਾ। ਸੋਨੂ ਸਣੀ, ਇੱਧਰ ਲੈ ਨਾ ਇੱਕ।
ਮੇਰਾ ਨਾਂ ਜੀ ਬਲਦੇਵ ਸਿੰਘ ਹੈ। ਮੈਂ ਘੰਟਾ ਘਰ ਇੰਚਾਰਜ ਦੀ ਡਿਊਟੀ ਨਿਭਾ ਰਿਹਾ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੱਲ੍ਹ ਪ੍ਰੇਮੀ ਸਿੰਘ ਸੇਵਾ ਕਰਨ ਆਉਂਦਾ ਕਾਫੀ ਲੰਮੇ ਸਮੇਂ ਤੋਂ, ਉਹਨੂੰ ਕੱਲ੍ਹ ਮਿਰਗੀ ਦਾ ਦੌਰਾ ਪਿਆ ਸੀਗਾ ਅਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ, ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਅਤੇ ਮੈਂ ਕਿਹਾ ਵੀ ਚਲੋ ਠੀਕ ਹੈ, ਅਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ, ਲੰਮੇ ਪਾ ਦਿੱਤਾ। ਵਾਪਸ ਆਏ ਅਤੇ ਉਹ ਹਾਲੇ ਬਾਅਦ ਉੱਦਾਂ ਸੀਗਾ ਅਤੇ ਮੈਂ ਕਿਹਾ ਇਹ ਤਾਂ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਉਹਨੇ ਚਿਰ ਨੂੰ ਉਹ ਡੈੱਡ ਹੋ ਚੁੱਕੇ ਸੀਗੇ, ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਅਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਅਤੇ ਉਹਨਾਂ ਦੀ ਸਿਸਟਰ ਨੇ ਫੋਨ ਚੁੱਕਿਆ, ਸਿਸਟਰਾਂ ਦੀ ਵੀ ਮੈਂ ਆ ਰਹੀ ਹਾਂ ਮਾ ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ 'ਤੇ ਖੜ੍ਹਿਆ ਗੁਰੂ ਰਾਮਦਾਸ ਨਿਵਾਸ 'ਚ, ਅਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹੌਸਪੀਟਲ ਲੈ ਕੇ ਅਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਿਹਾ ਸੀ ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ ਮੈਂ। ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਰੋਜ਼ਾਨਾ ਇਸੇ ਤਰੀਕੇ ਸੇਵਾ ਕਰਦੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ ਵਗੈਰਾ ਪਿਆ?
ਹਾਂ ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ ਜੀ। ਠੀਕ ਹੈ।
ਇੱਧਰ ਲੈ ਨਾ ਇੱਕ ਅੱਧਾ ਲੋਗੋ ਫੇਰ ਹੀ ਲੱਗੂਗਾ। ਸੋਨੂ ਸਣੀ, ਇੱਧਰ ਲੈ ਨਾ ਇੱਕ।
ਮੇਰਾ ਨਾਂ ਜੀ ਬਲਦੇਵ ਸਿੰਘ ਹੈ। ਮੈਂ ਘੰਟਾ ਘਰ ਇੰਚਾਰਜ ਦੀ ਡਿਊਟੀ ਨਿਭਾ ਰਿਹਾ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੱਲ੍ਹ ਪ੍ਰੇਮੀ ਸਿੰਘ ਸੇਵਾ ਕਰਨ ਆਉਂਦਾ ਕਾਫੀ ਲੰਮੇ ਸਮੇਂ ਤੋਂ, ਉਹਨੂੰ ਕੱਲ੍ਹ ਮਿਰਗੀ ਦਾ ਦੌਰਾ ਪਿਆ ਸੀਗਾ ਅਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ, ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਅਤੇ ਮੈਂ ਕਿਹਾ ਵੀ ਚਲੋ ਠੀਕ ਹੈ, ਅਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ, ਲੰਮੇ ਪਾ ਦਿੱਤਾ। ਵਾਪਸ ਆਏ ਅਤੇ ਉਹ ਹਾਲੇ ਬਾਅਦ ਉੱਦਾਂ ਸੀਗਾ ਅਤੇ ਮੈਂ ਕਿਹਾ ਇਹ ਤਾਂ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਉਹਨੇ ਚਿਰ ਨੂੰ ਉਹ ਡੈੱਡ ਹੋ ਚੁੱਕੇ ਸੀਗੇ, ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਅਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਅਤੇ ਉਹਨਾਂ ਦੀ ਸਿਸਟਰ ਨੇ ਫੋਨ ਚੁੱਕਿਆ, ਸਿਸਟਰਾਂ ਦੀ ਵੀ ਮੈਂ ਆ ਰਹੀ ਹਾਂ ਮਾ ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ 'ਤੇ ਖੜ੍ਹਿਆ ਗੁਰੂ ਰਾਮਦਾਸ ਨਿਵਾਸ 'ਚ, ਅਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹੌਸਪੀਟਲ ਲੈ ਕੇ ਅਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਿਹਾ ਸੀ ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ ਮੈਂ। ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਰੋਜ਼ਾਨਾ ਇਸੇ ਤਰੀਕੇ ਸੇਵਾ ਕਰਦੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ ਵਗੈਰਾ ਪਿਆ?
ਹਾਂ ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ ਜੀ। ਠੀਕ ਹੈ।
ਇੱਧਰ ਲਾਇਆ ਨਾ ਇੱਕ ਅੱਧਾ ਲੋਗੋ, ਫੇਰ ਹੀ ਲੱਗੂਗਾ। ਸੋਨੂ ਸਣੀ, ਇੱਧਰ ਲਾਇਆ ਨਾ ਇੱਕ।
ਮੇਰਾ ਨਾਂ ਜੀ ਬਲਦੇਵ ਸਿੰਘ ਹੈ, ਮੈਂ ਘੰਟਾ ਘਰ ਇੰਚਾਰਜ ਦੀ ਡਿਊਟੀ ਨਿਭਾ ਰਿਹਾ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਕੱਲ੍ਹ ਪ੍ਰੇਮੀ ਸਿੰਘ ਸੇਵਾ ਕਰਨ ਦਾ ਕਾਫੀ ਲੰਮੇ ਸਮੇਂ ਤੋਂ, ਉਹਨੂੰ ਕੱਲ੍ਹ ਮਿਰਗੀ ਦਾ ਦੌਰਾ ਪਿਆ ਸੀਗਾ ਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ? ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ। ਲੰਮੇ ਪਾ ਦਿੱਤਾ, ਵਾਪਸ ਆਏ ਤੇ ਉਹ ਹਾਲੇ ਉੱਦਾਂ ਸੀਗਾ। ਤੇ ਮੈਂ ਕਿਹਾ ਇਹ ਤੇ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਉਹਨੇ ਚਿਰ ਨੂੰ ਉਹ ਡੈੱਡ ਹੋ ਚੁੱਕੇ ਸੀਗੇ, ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਤੇ ਉਹਨਾਂ ਦੇ ਸਿਸਟਰ ਨੇ ਫੋਨ ਚੁੱਕਿਆ, ਸਿਸਟਰਾਂ ਦੀ ਵੀ ਮੈਂ ਆ ਰਹੀ ਹਾਂ ਮਾ ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ 'ਤੇ ਖੜਿਆ ਗੁਰੂ ਰਾਮਦਾਸ ਨਿਵਾਸ 'ਚ, ਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹਸਪੀਟਲ ਲੈ ਕੇ ਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਿਹਾ ਸੀ
ਅ, ਜੀ
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ। ਮੈਂ ਤੇ ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਰੋਜ਼ਾਨਾ ਇਸੇ ਤਰੀਕੇ ਸੇਵਾ ਕਰਦੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ ਵਗੈਰਾ ਪਿਆ?
ਹਾਂ ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ ਜੀ। ਠੀਕ ਹੈ ਜੀ।